ਸਾਰਿਆਂ ਨੂੰ ਹੀ ਜੈ ਪੀਰਾਂ ਦੀ, ਜੈ ਬਾਪੂ ਦੀ, ਜੈ ਸਾਈਆਂ ਦੀ।
ਸੋ ਅਸੀਂ ਤੁਹਾਡੀਆਂ ਆਪਣੀਆਂ, ਤੇ ਮੈਂ ਜਰਮਨ।
ਮੈਂ ਹਰਮਨ ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਦਰਬਾਰ ਬਾਬਾ ਦਿਲਵਰ ਸ਼ਾਹ ਜੀ ਹੁਸੈਨ ਜੀ, ਸੋ ਜਿਨ੍ਹਾਂ ਦਾ ਕਿ ਅੱਜ ਮੇਲਾ ਹੈ, ਸੋ ਸਾਡੇ ਵੱਲੋਂ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਸਮੂਹ ਨਗਰ ਨਿਵਾਸੀ ਤੇ ਸਾਰੇ ਐਨ ਆਰ ਆਈ ਵੀਰਾਂ ਨੂੰ। ਸੋ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਨੇ, ਸਾਰਿਆਂ ਨੂੰ ਹੀ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ।
ਥੋੜਾ ਜਿਹਾ ਢੋਲ ਦਾ ਲੈਵਲ ਵੀ ਦਿਓ। ਜਿਨ੍ਹਾਂ ਨੇ ਉਸ ਮਾਲਕ ਦੇ ਨਾਮ ਦੀ ਦੀਵਾਰ ਤੇ ਕੀਤੀ ਹੈ, ਉਸ ਮਾਲਕ ਦੇ ਨਾਮ ਦੀ ਬੰਦਗੀ ਕੀਤੀ ਹੈ। ਬੁਲਾ ਕੇ ਆਪ ਸਭ ਦੀ ਖਿਦਮਤ ਵਿੱਚ ਪੇਸ਼ ਕੀਤਾ ਜਾਂਦਾ। ਸੋ ਉਹਨਾਂ ਬੱਚਿਆਂ ਕਲਮਾ ਪੜ੍ਹਨ ਦੇ ਬਾਬਰ ਪੜ੍ਹਨ ਦਰੂਦ ਅੱਲਾ, ਜਿਸ ਗਲੀ ਵਿੱਚ ਜਿਸ ਨਗਰ ਵਿੱਚ ਮੁਰਸ਼ਦ ਮੇਰਾ, ਉਹ ਨਗਰ ਉਹ ਗਲੀ ਭਰਪੂਰ ਅੱਲਾ। ਕਿਉਂਕਿ ਦਾਤਾ ਜੀ ਦੀ ਬਦੌਲਤ, ਤੁਹਾਡੇ ਵਰਗੇ ਰੱਬ ਸਰੋਤਿਆਂ ਦੀ ਬਦੌਲਤ ਹਰਮਨ ਤੇ ਜਰਮਨ ਅੱਜ ਉਹਨਾਂ ਬੁਲੰਦੀਆਂ ਤੇ ਹੈ ਕਿ ਜਿਨ੍ਹਾਂ ਬੁਲੰਦੀਆਂ ਦੀਆਂ ਇਹ ਹੱਕਦਾਰ ਸੀ। ਸਵਰਗੀ ਉਸਤਾਦ ਅਸ਼ੋਕ ਚੰਚਲ ਜੀ, ਪਟਿਆਲਾ ਘਰਾਨਾ। ਨਤਮਸਤਕ ਹੋ ਕੇ ਹੁਣ ਸੰਗਤ ਦੀ ਕਚਹਿਰੀ ਵਿੱਚ ਹਾਜ਼ਰ ਹੈ ਉਹ ਬੱਚੀਆਂ ਕਿ ਜਿਨ੍ਹਾਂ ਨੂੰ ਤੁਸੀਂ ਇੰਨਾ ਪਿਆਰ, ਇੰਨਾ ਮਾਣ ਬਖਸ਼ਿਆ। ਮੰਚ ਤੇ ਤਸ਼ਰੀਫ ਹੋਣ ਜਾ ਰਹੀਆਂ ਨੇ ਸੂਫੀ ਕੁਈਨ ਹਰਮਨ ਜਰਮਨ।
ਜਿੰਨੀ ਵੀ ਸੰਗਤ ਬੈਠੀ ਹੈ, ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰ ਦਿਓ ਜ਼ਰਾ, ਖੁੱਲ੍ਹ ਕੇ ਜ਼ਰਾ, ਕਿਉਂਕਿ ਜਿੰਨਾ ਕਰ ਰਹੇ ਹੋ ਤੁਹਾਡੀ ਇੰਤਜ਼ਾਰ ਦੀਆਂ ਘੜੀਆਂ ਨੂੰ ਕਰੀਏ ਸਮਾਪਤ। ਦਾਤਾ ਜੀ ਦੀ ਖਿਦਮਤ ਵਿੱਚ ਪੀਰ ਬਾਬਾ ਦਿਲਵਰ ਸ਼ਾਹ ਸਰਕਾਰ ਸਹਿਯੋਗ ਦੇ ਨਾਲ ਹਰ ਇੱਕ ਸਾਲ ਕਰਵਾਇਆ ਜਾਂਦਾ ਹੈ। ਬਹੁਤ ਬਹੁਤ ਸ਼ੁਕਰਗੁਜ਼ਾਰ ਔਰ ਮੀਡੀਆ।
ਹਲੇ ਹਲੇ ਹਲੇ।
ਹਰੇ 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 ਹਰੇ।
ਜੈ ਬਾਪੂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਜਿੰਨੇ ਵੀ ਇਸ ਦਰਬਾਰ ਦੇ ਸੇਵਾਦਾਰ ਨੇ, ਸਾਰਿਆਂ ਨੂੰ ਸਾਡੇ ਵੱਲੋਂ ਇਸ ਮੇਲੇ ਦੀਆਂ ਲੱਖ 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 ਮੁਬਾਰਕਾਂ। ਸੋ ਇੱਕ ਵਾਰੀ ਤਾੜੀ ਲਾ ਦਿਓ ਜੀ ਦਰਬਾਰ ਵਾਸਤੇ। ਜਿਹੜੇ ਪਿੱਛੇ ਬੈਠੇ ਨੇ, ਥੋੜਾ ਥੋੜਾ ਅੱਗੇ ਨੂੰ ਆ ਜਾਓ, ਬਹੁਤ ਜ਼ਿਆਦਾ ਜਗ੍ਹਾ ਹੈ, ਅੱਗੇ ਨੂੰ ਆ ਜਾਓ, ਅੱਗੇ ਅੱਗੇ ਹੋ ਜਾਓ, ਸਾਰੇ ਜਣੇ ਅੱਗੇ ਆ ਜਾਓ। ਪਧਿਆਣਾ ਦੀ ਸਾਰੀ ਸੰਗਤ ਦੇ ਬਹੁਤ ਧੰਨਵਾਦ, ਜਿਨ੍ਹਾਂ ਦੇ ਕਰਕੇ ਸਾਨੂੰ ਹਾਜ਼ਰੀ ਲਗਵਾਉਣ ਦਾ ਮੌਕਾ ਮਿਲਿਆ। ਸੋ ਤਾੜੀਆਂ ਲਾ ਦਿਓ ਜ਼ਰਾ ਆਪਣੇ ਆਪਣੇ ਨਾਮ ਤੇ। ਬਹੁਤ ਸ਼ੁਕਰਗੁਜ਼ਾਰ ਹਾਂ ਚੜ੍ਹਦੀ ਕਲਾ ਲਾਈਵ ਟੀਵੀ, ਜਿਨ੍ਹਾਂ ਦੇ ਕਰਕੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਔਰ ਕਹਿੰਦੇ ਨੇ, ਅੰਨੇ ਨੂੰ ਧੋਖਾ ਜ਼ਰੂਰੀ ਨੇ, ਭੁੱਖੇ ਨੂੰ ਰੋਟੀ ਜ਼ਰੂਰੀ ਹੈ, ਚੇਲੇ ਨੂੰ ਗੁਰੂ ਜ਼ਰੂਰੀ ਹੈ, ਖਿਡਾਰੀ ਨੂੰ ਗਰਾਊਂਡ ਤੇ ਕਲਾਕਾਰਾਂ ਨੂੰ ਸਾਊਂਡ। ਸੈਣੀ ਸਾਊਂਡ ਵਾਸਤੇ ਤਾੜੀਆਂ ਲਾ ਦਿਓ ਜੀ ਜਰਾ। ਸੋ ਆਪ ਬਹੁਤੀਆਂ ਗੱਲਾਂ ਨਾ ਕਰ।
ਸਦਕਾ ਹਸਨ ਹੁਸੈਨ ਦਾ, ਸਦਕਾ ਸ਼ਾਹ ਦੀ।
ਹੈਦਰ
ਮੇਰਾ ਦਿਲ ਅਲੀ ਮੇਰੀ ਜਾਨ, ਅਲੀ ਨਾਲ ਵਸਦਾ ਮਲੰਗਾਂ ਦਾ ਜਹਾਨ। ਅਲੀ ਮੇਰਾ ਦਿਲ, ਅਲੀ ਮੇਰੀ ਜਾਨ। ਓ ਮੇਰਾ ਦਿਲ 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 ਦਿਲ, ਮੇਰਾ ਦਿਲ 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 ਅਲੀ ਮੇਰਾ ਦਿਲ, ਅਲੀ ਮੇਰੀ ਜਾਨ, ਅਲੀ ਮੇਰਾ ਦਿਲ, ਅਲੀ ਮੇਰੀ ਜਾਨ। ਅਲੀ ਨਾਲ ਵਸਦਾ ਮਲੰਗਾਂ ਦਾ ਜਹਾਨ, ਵਸਦਾ ਮਲੰਗਾਂ ਦਾ ਜਹਾਨ। ਮੌਲਾ ਅਲੀ ਮਾਰਿਆ ਮੈਦਾਨ, ਵਿੱਚ ਮੌਲਾ ਅਲੀ ਮਾਰਿਆ ਮੈਦਾਨ। ਹਸਨ ਹੁਸੈਨ ਮੌਲਾ ਅਲੀ ਦੀ ਏ ਸ਼ਾਨ, ਹੁਸੈਨ ਮੌਲਾ ਅਲੀ ਦੀ ਏ ਸ਼ਾਨ। ਹੱਥ ਨੂੰ ਤੇ ਵਿੱਚ ਗੁਰਬਾਨ, ਨੂੰ ਤੇ ਵਿੱਚ ਕੁਰਬਾਨ। ਅਲੀ ਦਾ ਗੁਲਾਮ ਹੋ ਅਲੀ ਬਣ ਜਾਂਦੇ, ਅਲੀ ਬਣ ਜਾਂਦੇ, ਅਲੀ ਬਣ ਜਾਂਦੇ, ਅਲੀ ਬਣ ਜਾਂਦੇ ਨੇ। ਅਲੀ ਅਲੀ ਕੇ ਵਿੱਚ ਮੇਰੇ ਮੌਲਾ, ਮੁਸ਼ਕਿਲਾਂ ਦੇ ਵਿੱਚ ਮੇਰੇ ਮੌਲਾ, ਮੁਸ਼ਕਿਲਾਂ ਦੇ ਵਿੱਚ ਮੇਰੇ ਮੌਲਾ। ਅਲੀ ਅਲੀ ਨੱਚ ਮਲੰਗਾ, ਮਲੰਗਾ ਨੱਚ ਮਲੰਗਾ, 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 ਮਲੰਗਾ ਨੱਚ ਮਲੰਗਾ, ਨੱਚ ਮਲੰਗਾ, ਮਲੰਗਾ ਨੱਚ ਮਲੰਗਾ।
ਕੋਈ ਰੰਗ ਸਾਵਾ ਤੇ ਕੋਈ ਰੰਗ ਪੀਲਾ, ਕੋਈ ਰੰਗ ਸਾਵਾ ਤੇ ਕੋਈ ਰੰਗ ਪੀਲਾ। ਬੁੱਲ੍ਹੇ ਸ਼ਾਹ ਰੰਗ ਮੁਰਸ਼ਦ ਵਾਲਾ, ਬੁੱਲ੍ਹੇ ਸ਼ਾਹ ਰੰਗ ਵਾਲਾ, ਮੁਰਸ਼ਦ ਵਾਲਾ, ਬੁੱਲ੍ਹੇ ਸ਼ਾਹ ਰੰਗ ਮੁਰਸ਼ਦ ਵਾਲਾ, ਬੁੱਲ੍ਹੇ ਸ਼ਾਹ ਰੰਗ ਮੁਰਸ਼ਦ ਵਾਲਾ। ਕਿਸੇ ਕਿਸੇ ਨੂੰ ਚੜ੍ਹਦਾ। ਕੰਜਰੀ ਬਣਿਆ ਮੇਰੀ ਇੱਜ਼ਤ ਨਾ ਘਟਦੀ, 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 ਮੇਰੀ ਇੱਜ਼ਤ ਨਾ ਘਟਦੀ। ਕੰਜਰੀ ਬਣਿਆ ਮੇਰੀ ਇੱਜ਼ਤ ਨਾ ਘਟਦੀ, ਕੰਜਰੀ ਬਣਿਆ ਮੇਰੀ ਇੱਜ਼ਤ ਨਾ ਘਟਦੀ। ਮੈਨੂੰ ਨੱਚ ਕੇ ਯਾਰ ਮਨਾਵਣ ਦੇ, ਨੱਚ ਮਲੰਗਾ ਮਲੰਗਾ, ਨੱਚ ਮਲੰਗਾ, ਅਲੀ ਅਲੀ ਅਲੀ, ਨੱਚ ਮਲੰਗਾ ਮਲੰਗਾ, ਨੱਚ ਮਲੰਗਾ, ਨੱਚ ਮਲੰਗਾ ਮਲੰਗਾ, ਨੱਚ ਮਲੰਗਾ। ਜੀਵੇ ਦਾਤਾ ਪੀਰ ਸੋਹਣਾ ਉਹ ਜੀਵੇ ਜੀਵੇ, ਸੋਹਣਾ ਜੀਵੇ ਜੀਵੇ, ਦਾਤਾ ਪੀਰ ਸੋਹਣਾ ਉਹ ਜੀਵੇ ਜੀਵੇ, ਦਾਤਾ ਪੀਰ ਸੋਹਣਾ ਜੀਵੇ ਜੀਵੇ, ਦਾਤਾ ਪੀਰ ਸੋਹਣਾ ਮੱਥੇ ਬੱਚਿਆਂ ਦੇ ਚੁੰਮਦਾ ਏ, ਦਾਤਾ ਪੀਰ ਸੋਹਣਾ ਮੱਥੇ ਬੱਚਿਆਂ ਦੇ ਚੁੰਮਦਾ ਏ। ਲੋਕਾਂ ਨੂੰ ਦੇ ਕੇ ਗੱਡੀਆਂ, ਤੇ ਲੋਕਾਂ ਨੂੰ ਦੇ ਕੇ ਗੱਡੀਆਂ, ਆਪ ਰਿਕਸ਼ੇ ਤੇ ਘੁੰਮਦਾ ਏ। ਲੋਕਾਂ ਨੂੰ ਦੇ ਕੇ ਗੱਡੀਆਂ, ਆਪ ਰਿਕਸ਼ੇ ਤੇ ਘੁੰਮਦਾ ਏ। ਨੱਚ ਮਲੰਗਾ ਮਲੰਗਾ, ਨੱਚ ਮਲੰਗਾ, ਅਲੀ ਅਲੀ, ਨੱਚ ਮਲੰਗਾ ਮਲੰਗਾ, ਨੱਚ ਮਲੰਗਾ, ਮਲੰਗਾ, ਨੱਚ ਮਲੰਗਾ।
ਜਿੰਨੇ ਵੀ Chardikla Net zero seven channel ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸੋ ਤੁਸੀਂ ਸਾਰਿਆਂ ਨੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦਾ ਲੱਗਾ। Thank you.